ਇਹ ਧਰਮ ਵਿਜੇ ਮੁਕਤ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ ਪ੍ਰਸੰਗ ਕਿ ਗੁਰੂ ਨੌਵੇਂ ਪਾਤਸ਼ਾਹ ਜੀ ਨੂੰ ਮਾਤਾ ਸਤਿਗੁਰਾਂ ਦੀ ਮਾਤਾ ਨਾਨਕੀ ਜੀ ਛੇਵੇਂ ਪਾਤਸ਼ਾਹ ਦੇ ਮਹਿਲ ਨੂੰ ਕਿਹਾ ਕਿ ਤੁਹਾਡੀ ਪੰਤਾਲੀ ਸਾਲ ਦੀ ਉਮਰ ਹੋ ਗਈ ਹੈ, ਮੇਰੇ ਅੰਦਰ ਇੱਛਾ ਸੀ, ਤੁਹਾਡੇ ਪਿਤਾ ਨੇ ਕਿਹਾ ਸੀ ਕਿ ਤੂੰ ਪੋਤਰੇ ਨੂੰ ਵੇਖੇਂਗੀ, ਉਹਨਾਂ ਦੇ ਕੌਤਕ ਵੇਖੇਂਗੀ। ਮੇਰੀ ਇਹ ਇੱਛਾ ਅਜੇ ਮਹਾਰਾਜ ਪੂਰੀ ਨਹੀਂ ਹੋਈ, ਤੁਸੀਂ ਇਹ ਕਿਰਪਾ ਕਰੋ ਕਿ ਤੁਹਾਡੇ ਘਰ ਵਿੱਚ ਸੁਪੁੱਤਰ ਪੈਦਾ ਹੋਵੇ, ਮੈਂ ਉਹਨਾਂ ਦਾ ਮੂੰਹ ਵੇਖਾਂ। ਇਹ ਜਦੋਂ ਪਰਾਗ ਰਾਜ ਤੇ ਮਾਤਾ ਨੂੰ ਬੇਨਤੀ ਕੀਤੀ, ਜਬ ਹੀ ਜਾਤ ਤ੍ਰਿਵੇਣੀ ਭਏ ਪੁੰਨ ਦਾਨ ਦਿਨ ਕਰਤ ਬਤਾਏ ਬਤਾਏ ਕਲਗੀਧਰ ਆਪ ਲਿਖਿਆ ਵਿਚਿੱਤਰ ਨਾਟਕ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸਾਹਿਬ ਵਿਖੇ ਭਵ ਲਿਓ। ਉਸ ਵਕਤ ਸਾਧ ਸੰਗਤ ਜੀ ਮਹਾਰਾਜ ਨੇ ਕਿਹਾ, ਮਾਤਾ ਜੀ ਇਹ ਜਿਹੜੀ ਤੁਹਾਡੀ ਇੱਛਾ ਹੈ ਕਰਤਾਰ ਦੇ ਅਧੀਨ ਹੈ, ਜੇ ਤੁਹਾਡੇ ਅੰਦਰ ਇਹ ਭਾਵਨਾ ਹੈ ਸਾਹਿਬਜ਼ਾਦੇ ਦੇਖਣ ਦੀ ਸਾਡੇ, ਤਾਂ ਐਂ ਕਰੋ ਅਖੰਡ ਪਾਠ ਕਰਾਓ। ਅਖੰਡ ਪਾਠ ਉਸ ਵੇਲੇ ਨੌਵੇਂ ਪਾਤਸ਼ਾਹ ਧਰਮ ਵਿਜੇ ਮੁਕਟ ਸ਼ਾਸਤਰ 'ਚ ਲਿਖਿਆ ਹੋਇਆ ਹੈ, ਗੁਰੂ ਦਸਵੇਂ ਪਾਤਸ਼ਾਹ ਦੇ ਅਵਤਾਰ ਧਾਰਨ ਦੇ ਕਾਰਨ ਨੂੰ ਲੈ ਕੇ ਮਹਾਰਾਜ ਨੇ ਅਖੰਡ ਪਾਠ ਨੌਵੇਂ ਪਾਤਸ਼ਾਹ ਤ੍ਰਿਵੇਣੀ ਤੇ ਕਰਾਇਆ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਵੱਡੀ ਸਿੱਖ ਸੰਗਤ ਗੁਰਦੁਆਰਾ ਬਣਿਆ ਹੋਇਆ ਨਾ ਸ਼ਹਿਰ ਵਿੱਚ, ਉੱਥੇ ਨੌਵੇਂ ਪਾਤਸ਼ਾਹ।